ਜੀ, ਇੱਥੇ ਲਾਈਟ ਦੀ ਪ੍ਰੋਬਲਮ 20-25 ਦਿਨ ਤੋਂ ਆ ਰਹੀ ਹੈ ਲਗਾਤਾਰ, ਰੋਜ਼ ਕੱਟ ਲੱਗਦੇ, ਕਦੀ ਸਵੇਰੇ, ਕਦੀ ਸ਼ਾਮ, ਕਦੀ ਉਹ। ਤੇ ਅਸੀਂ ਕਾਫੀ ਵਾਰੀ ਤੇਲ ਪਵਾ ਦਿੰਦੇ ਹਾਂ ਉਹਦੇ 'ਚ, ਜਨਰੇਟਰ 'ਚ, ਪਰ ਉਸ ਟਾਈਮ ਅਚਾਨਕ ਖਤਮ ਹੋ ਗਿਆ। ਤੇ ਮਤਲਬ ਖਤਮ ਹੋਣ ਦੀ ਗੱਲ ਜਿਹੜੀ ਕਲਾਸ 4 ਦੀ ਕਮਿਊਨੀਕੇਸ਼ਨ ਗੈਪ ਰਹਿ ਗਿਆ। ਤੇ ਬਾਕੀ ਇਹ ਕਿ ਅਸੀਂ ਕਈ ਵਾਰੀ ਅਪਰੋਚ ਕੀਤਾ ਐਸਡੀਓ ਸਾਹਿਬ ਨੂੰ, ਆਪਣਾ ਪੋਲੀਟੀਕਲ ਨੁਮਾਇੰਦਿਆਂ ਨੂੰ ਵੀ, ਵੀ ਇਹ ਬਿਜਲੀ ਦੀ ਪ੍ਰੋਬਲਮ ਸੋਲਵ ਕਰਵਾਓ, ਕਿਉਂਕਿ ਹਸਪੀਟਲ ਲਈ ਤੇ ਵੈਕਸੀਨ ਲਈ ਵੀ ਬਹੁਤ ਜ਼ਰੂਰੀ ਹੈ। ਇੰਨੇ ਇੰਨੇ ਘੰਟੇ।
ਜਨਰੇਟਰ ਦਾ ਚਾਰਜ ਕਿਹਦੇ ਕੋਲ ਹੈ ਮੈਡਮ?
ਜਨਰੇਟਰ ਦਾ ਰਾਊਂਡ ਦ ਕਲੌਕ ਜਿਸ ਤਰ੍ਹਾਂ ਆਪਣਾ ਹੈਗੇ ਤਿੰਨ ਬੰਦੇ, ਉਹ ਆਪਸ 'ਚ ਕਰਦੇ ਆ, ਮਤਲਬ ਜੇ ਚਾਹੀਦਾ ਹੁੰਦਾ ਚਲਾ ਲੈਂਦੇ ਆ, ਜਦ ਨਹੀਂ ਚਾਹੀਦਾ ਬੰਦ ਕਰ ਦਿੰਦੇ ਆ। ਤੇ ਤੇਲ ਮੈਨੂੰ ਇਨਫੋਰਮ ਕਰਦੇ, ਮੈਂ ਪਵਾ ਦਿੰਦੀ ਹਾਂ। ਮੇਰੇ ਸਟਾਫ ਮੈਂਬਰ ਵੀ ਦੋ ਹੈਗੇ ਜਿਹੜੇ ਫਾਈਨੈਂਸ਼ੀਅਲ ਡੀਲ ਕਰ ਰਹੇ ਆ, ਉਹ ਵੀ ਪਵਾ ਦਿੰਦੇ ਆ।
ਇਹ ਉਹਨਾਂ ਨੂੰ ਵੀ ਨਹੀਂ ਉਹਨਾਂ ਨੇ ਦੱਸਿਆ ਸੀ ਕਿ
ਨਹੀਂ ਦੱਸਿਆ, ਕਿਸੇ ਨੂੰ ਨਹੀਂ ਦੱਸਿਆ, ਨਹੀਂ ਦੱਸਿਆ।
ਕੀ ਕਾਰਵਾਈ ਕਰੋਗੇ ਹੁਣ?
ਨਹੀਂ, ਇਹਨਾਂ ਨੂੰ ਇਹੀ ਚਿੱਠੀ ਕੱਢਾਂਗੇ ਵੀ ਸਾਰੇ ਆਪਣਾ ਇਨਫੋਰਮ ਕਰਨ ਕਿੰਨੀ ਦੇਰ ਜਨਰੇਟਰ ਚੱਲਿਆ, ਉਹ ਇੱਕ ਕਾਪੀ 'ਚ ਲਿਖਣ ਐਵਰੀ ਡੇ, ਪਤਾ ਲੱਗ ਜਾਏ ਕਦੋਂ ਖਤਮ ਹੋਣ ਵਾਲਾ।
ਮੈਡਮ, ਜਿਸ ਤਰ੍ਹਾਂ ਜਿਹੜੀ ਡਿਲੀਵਰੀ ਇੱਕ ਦੱਸਿਆ ਜਾ ਰਿਹਾ ਵੀ ਆਟੋ ਦੇ ਵਿੱਚ ਹੋਈ ਹੈ, ਬੱਚਾ ਕਿਵੇਂ ਹੈ ਤੇ
ਬੱਚਾ ਠੀਕ ਹੈ, ਮਾਂ ਵੀ ਠੀਕ ਹੈ, ਦੋਨੋਂ ਉੱਪਰ ਹੈਗੇ ਆ।
ਪੇਸ਼ੈਂਟ ਕਿੱਥੋਂ ਆਇਆ ਸੀ?
ਪੇਸ਼ੈਂਟ ਆਇਆ ਸੀ ਰਾਮਪੁਰ ਕਲਾਂ ਦੇ ਕੋਲ ਕੋਈ ਉਹ ਹੈ, ਬਾਲੀਵੁੱਡ ਗਲੀ ਹੈ ਕੁਛ ਇਸ ਤਰ੍ਹਾਂ।
ਤੇ ਕਿੰਨੇ ਕੁ ਵਜੇ ਦੀ ਇਹ ਸਾਰੀ ਹੈ?
6, 6:30 ਦੀ। ਪੇਸ਼ੈਂਟ ਹੈਗਾ ਉੱਪਰ।
ਪੇਸ਼ੈਂਟ ਤੁਹਾਡੇ ਕੋਲ ਐਡਮਿਟ ਸੀ ਜਾਂ ਉਦੋਂ ਹੀ ਆਇਆ ਬਾਹਰੋਂ?
ਨਹੀਂ, ਪੇਸ਼ੈਂਟ ਬਾਹਰੋਂ ਆਇਆ, ਹੁਣ ਐਡਮਿਟ ਹੈ।
ਮਸਲਾ ਤਾਂ ਇਹ ਕੱਲ੍ਹ ਮੀਡੀਆ 'ਚ ਕੋਈ ਵੀਡੀਓ ਵਾਇਰਲ ਹੋਈ ਆ ਵੀ ਬੱਚੇ ਦੀ ਜਿਹੜੀ ਡਿਲੀਵਰੀ ਆ ਉਹ ਆਟੋ 'ਚ ਹੋਈ ਆ, ਪਰ ਇਦਾਂ ਦਾ ਕੁਝ ਨਹੀਂ ਹੋਇਆ, ਕਿਉਂਕਿ ਉਹ ਠੀਕ ਹੈ, ਇੱਕ ਲਾਈਟ ਦੀ ਜਿਹੜੀ ਸਮੱਸਿਆ ਮੈਂ ਥੋੜਾ ਮੌਸਮ ਕਰਕੇ ਵੀ ਆ, ਐਸਡੀਓ ਸਾਹਿਬ ਨਾਲ ਵੀ ਹੁਣ ਗੱਲ ਕਰਕੇ ਹਟੇ ਆ। ਉਹ ਕਹਿੰਦੇ ਸੀ ਸਾਰੀ ਜਿਹੜੀ ਅਰਬਨ ਦੀ ਲਾਈਟ 'ਚ ਪ੍ਰੋਬਲਮ ਸੀਗੀ ਵੀ ਉਹ ਜਲਦੀ ਕਿ ਪਹਿਲ ਦੇ ਆਧਾਰ ਤੇ ਹਮੇਸ਼ਾ ਹਸਪੀਟਲ ਨੂੰ ਅਸੀਂ ਕਰਦੇ ਆ ਤੇ ਅੱਗੇ ਤੋਂ ਕਰਾਂਗੇ ਵੀ। ਉਹਨਾਂ ਨੇ ਇਸ ਚੀਜ਼ ਦਾ ਆਸ਼ਵਾਸਨ ਵੀ ਦਿੱਤਾ ਆ। ਬਾਕੀ ਰਹੀ ਗੱਲ ਜਿਹੜੀ ਦੂਜੀ ਆ, ਉਹਦੇ ਜਿਹੜੀ ਆਪਣੀ ਕੱਲ ਪੇਸ਼ੈਂਟ ਆਇਆ ਸੀਗਾ, ਪੇਸ਼ੈਂਟ ਜਿਹੜਾ ਸੀਗਾ ਉਹ ਇੱਥੇ ਐਡਮਿਟ ਹੈ, ਜਿਨ੍ਹਾਂ ਦੇ ਆਪਣੇ ਐਸਐਮਓ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਉਹਦੇ ਜਿਹੜੇ ਬੇਬੀ ਨੇ ਜਨਮ ਲਿਆ ਤੇ ਉੱਪਰ ਐਡਮਿਟ ਵੀ ਹੈਗਾ ਆ। ਕਿਉਂਕਿ ਕਈ ਵਾਰੀ ਸਾਡਾ ਥੋੜਾ ਜਿਹਾ ਕਮਿਊਨੀਕੇਸ਼ਨ ਗੈਪ ਪੈਣ ਨਾਲ ਕੋਈ ਗੱਲ ਹੁੰਦੀ ਕੁਝ ਹੋਰ ਹੈ ਤੇ ਸਿੱਟੇ ਕੁਝ ਹੋਰ ਹੁੰਦੇ ਆ। ਕਿਉਂਕਿ ਸਾਡਾ ਸਾਰਾ ਇਹੋ ਜਿਹੀ ਗੱਲ ਨਹੀਂ ਹੈਗੀ, ਜਿਹੜੀ ਸਾਡੀ ਡਾਕਟਰ ਲੌਬੀ ਹੈ ਜਿਹੜੀ ਸਾਰੀ, ਉਹ ਬੜੀ ਵਧੀਆ ਆ, ਸਾਰੇ ਪਾਸੇ ਹੀ ਆ, ਕਿਉਂਕਿ ਉਹ ਸਰਕਾਰ ਨਾਲ ਰਲ ਕੇ ਚੱਲ ਰਹੇ ਆ, ਤਾਂ ਕਿ ਅਸੀਂ ਜਿਹੜਾ ਇਹ ਸਿਹਤ ਜਿਹੜੀ ਸਹੂਲਤ ਹੈ, ਜਿੱਤੇ ਆਪਣੀ ਸਰਕਾਰ ਦਾ ਮੁੱਖ ਏਜੰਡਾ ਆ, ਉਹਨੂੰ ਲੋਕਾਂ ਤੱਕ ਵਧੀਆ ਢੰਗ ਨਾਲ ਮੁਹੱਈਆ ਕਰਾਇਆ ਜਾ ਸਕੇ।
ਜਨਰੇਟਰ ਵਾਲਾ ਕੀ ਮਸਲਾ ਸੀ?
ਜਨਰੇਟਰ ਦਾ ਤਾਂ ਦੇਖੋ ਦੋ ਚੀਜ਼ਾਂ ਹੁੰਦੀਆਂ ਆ, ਕਈ ਵਾਰੀ ਕੁਝ ਨੈਚੁਰਲੀ ਵੀ ਕੋਈ ਪ੍ਰੋਬਲਮ ਪੈ ਸਕਦੀ ਆ, ਪਰ ਐਸਐਮਓ ਸਾਹਿਬ ਨੇ ਦੱਸਿਆ ਵੀ ਇੱਥੇ ਥੋੜਾ ਤੇਲ ਦੀ ਦਿੱਕਤ ਆ ਗਈ ਸੀ, ਕਿਉਂਕਿ ਜਿੱਦਾਂ ਮੌਸਮ ਵੀ ਅਸੀਂ ਪਿਛਲੇ ਦਿਨੀ ਦੇਖ ਰਹੇ ਸੀਗੇ ਵੀ ਜਿਹੜਾ ਜਿਨ੍ਹਾਂ ਦੀ ਡਿਊਟੀ ਹੁੰਦੀ ਆ, ਕਿਤੇ ਨਾ ਕਿਤੇ ਉਹਨਾਂ ਦੀ ਕਮਿਊਨੀਕੇਸ਼ਨ 'ਚ ਇਹ ਗੈਪ ਰਿਹਾ ਵੀ ਉਹਨਾਂ ਨੇ ਦੂਜੇ ਨੂੰ ਦੱਸ ਨਹੀਂ ਅਗਲੇ ਨੂੰ ਦੱਸਿਆ ਹੈਗਾ ਆ, ਉਹ ਹੈਂਡਲ ਨਹੀਂ ਕਰ ਪਾਇਆ।
ਇਹ ਕਾਰਵਾਈ ਕੀ ਰਹੂਗੀ ਜੀ ਹੁਣ?
ਕਾਰਵਾਈ ਹੁਣ ਐਸਐਮਓ ਸਾਹਿਬ ਨੂੰ ਕਿਹਾ, ਇੱਕ ਤਾਂ ਜੋ ਇੱਥੇ ਦੇ ਕਮੀ ਪੇਸ਼ੀ ਆ ਸਾਰੀ ਹੈਗੀ ਆ, ਕੋਈ ਦਿੱਕਤ ਆਉਂਦੀ ਆ, ਉਹਨੂੰ ਤੁਸੀਂ ਇੱਕ ਨੋਟਸ ਬਣਾ ਕੇ ਜੋ ਚੀਜ਼ ਹੈਗੀ ਆ ਡਿਮਾਂਡਡ ਦੇ ਤੌਰ ਤੇ ਤੁਸੀਂ ਸਾਨੂੰ ਅੱਗੇ ਦਿਓ, ਭੇਜੋ, ਜੋ ਤੁਹਾਡਾ ਬਾਈ ਰੂਲ ਤੇ ਪ੍ਰੋਟੋਕਾਲ ਬਣਦਾ ਆ।
ਬਾਕੀ ਇਹਨਾਂ ਨੇ ਕਹਿੰਦੇ ਕਲਾਸ ਇਹਨਾਂ ਦੀ ਲਈ ਆ ਸਾਰਿਆਂ ਦੀ ਬੈਠ ਕੇ, ਕਿਉਂਕਿ ਜੋ ਇਹਨਾਂ ਦਾ ਬਣਦਾ ਵੀ ਹੈ। ਬਾਕੀ ਐਦਾਂ ਦੀ ਕੋਈ ਕੁਤਾਹੀ ਨਹੀਂ ਹੋਊਗੀ। ਮੈਂ ਸਾਰਾ ਇਲਾਕਾ ਨਿਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਹਾਂ ਵੀ ਨਹੀਂ, ਐਦਾਂ ਦੀ ਕੋਈ ਗੱਲ ਹੈ ਨਹੀਂ। ਤੇ ਹਸਪੀਟਲ ਵੀ ਬੜਾ ਸੋਹਣਾ ਹੈ ਅੰਦਰੋਂ ਤੇ ਸਟਾਫ ਵੀ ਬੜਾ ਅੱਛਾ ਹੈ।
ਇਹ 24 ਘੰਟੇ ਐਮਰਜੈਂਸੀ ਨੂੰ ਲੈ ਕੇ ਚਰਚਾ 'ਚ ਪਿਛਲੇ ਕਾਫੀ ਲੰਮੇ ਸਾਲ ਤੋਂ ਬਣਿਆ ਹੋਇਆ ਹੈ ਜੀ। ਸਰਕਾਰਾਂ ਵੀ ਬਦਲ ਗਈਆਂ, ਪਰ ਇੱਥੇ ਸਹੂਲਤਾਂ ਜਿਹੜੀਆਂ ਵਧੀਆ ਨਹੀਂ ਮਿਲੀਆਂ।
ਪਤਾ ਕੀ ਹੈ ਜੀ, ਦੇਖੋ ਗੱਲ ਇਹ ਹੈ ਵੀ ਤੁਸੀਂ ਲੰਮੇ ਸਮੇਂ ਤੋਂ ਗੱਲ ਕਰ ਰਹੇ ਹੋ, ਕਿਉਂਕਿ ਜੇ ਆਪਾਂ ਉਹੀ 70 75 ਸਾਲ ਵਾਲੀ ਗੱਲ ਆਈਏ, ਕਿਉਂਕਿ ਉਹ ਜਿਹੜਾ ਕੂੜਾ ਕਰਕਟ ਹੈ ਉਹ ਇੰਨੇ ਟਾਈਮ ਛੇਤੀ ਜਲਦੀ ਸਾਫ਼ ਨਹੀਂ ਹੁੰਦਾ, ਥੋੜ੍ਹਾ ਸਮਾਂ ਲੱਗਦਾ ਉਹ ਚੀਜ਼ ਨੂੰ। ਕਿਉਂਕਿ ਆਪਾਂ ਬਾਰ-ਬਾਰ ਕਿਸੇ ਦੀ ਜੇ ਕਿਸੇ 'ਚ ਨੁਕਸ ਕੱਢਣ ਤੇ ਲੱਗ ਜਾਈਏ ਤਾਂ ਸਾਨੂੰ ਉਹ 'ਚ ਚੰਗਿਆਈ ਨਹੀਂ ਦਿਖੂਗੀ। ਅਸੀਂ ਨੁਕਸ ਬਿਲਕੁਲ ਲੱਭ ਲਾਂਗੇ, ਭਾਵੇਂ ਸਭ ਸੂਰਤ ਰੱਬ ਦਾ ਰੂਪ ਹੀ ਕੋਈ ਖੜਿਆ ਹੋਵੇ। ਸੋ ਇਹ ਸਮੇਂ ਨਾਲ ਸਾਰਾ ਕੁਝ ਸਲੋ ਸਲੋ ਠੀਕ ਹੋ ਜਾਣਾ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਸੋ ਅੱਗੇ ਵਾਸਤੇ ਕਿਹਾ ਗਿਆ ਵੀ ਕੋਈ ਅੱਗੇ ਦੀ?
ਨਹੀਂ, ਬਿਲਕੁਲ ਅੱਗੇ ਵਾਸਤੇ ਸਾਰਾ ਕੁਝ ਕਿਹਾ ਗਿਆ, ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ, ਕਿਉਂਕਿ ਡਾਕਟਰ ਸਾਹਿਬ ਆਪ ਬੜੇ ਸਿੰਸੀਅਰ ਹੈ, ਤੁਸੀਂ ਦੇਖਿਆ ਬੜੇ ਪੁਰਾਣੇ ਇੱਥੇ ਜੌਬ ਕਰ ਰਹੇ ਆ, ਇਹਨਾਂ ਦਾ ਬੜਾ ਰਸੂਖ ਹੈ। ਸੋ ਅੱਗੇ ਤੋਂ ਇੱਦਾਂ ਦੀ ਕੋਈ ਦਿੱਕਤ ਨਹੀਂ ਹੋਊ।